ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਣੇ ਕੋਲ ਜੀ ਅੱਜ ਦੋ ਝੋਟੀਆਂ ਸੇਲ ਆ ਜੀ, ਦੋਨੇ ਤਾਜ਼ੀਆਂ ਸੂਈਆਂ ਵੀ ਆ ਜੀ। ਇੱਕ ਦੂਜਾ ਸੂਆ, ਇੱਕ ਤੀਜਾ ਸੂਆ ਜੀ। ਆਹ ਝੋਟੀ ਹੈ ਜੀ, ਦੂਜੇ ਸੂਏ ਸੂਈ ਵੀ ਹੈ ਜੀ, ਤਾਜ਼ੀ। 4-5 ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ। 10 ਲੀਟਰ ਦੁੱਧ ਇਸ ਟਾਈਮ ਤੇ ਥੱਲੇ ਤਿਆਰ ਆ ਜੀ। ਝੋਟੀ ਬੈਠਕਦਾਰ ਆ, ਥਣ ਲੇਵੇ ਦੀ ਬਹੁਤ ਸਾਫ਼ ਆ ਜੀ। ਚੁਆ ਪਸਮਾ ਇੱਕ ਨੰਬਰ ਆ ਜੀ ਇਹਦਾ, ਖੁੱਲੇ ਲੇਵੇ ਵਾਲੀ ਹੈ ਝੋਟੀ ਬਾਈ ਇਹ। ਦੁੱਧ 12 ਲੀਟਰ ਪਾ ਦੂਗੀ ਜੀ ਇਹ। ਇੱਕ ਆ ਜੀ ਆ ਤੀਜੇ ਸੂਏ ਸੂਈ ਵੀ ਆ ਜੀ, ਇਹਨੂੰ 10 ਦਿਨ ਹੋ ਗਏ ਸੂਈ ਨੂੰ ਜੀ। ਵੱਡੀ ਆ ਝੋਟੀ, ਪੂਰਾ ਲਿੱਸੀ ਆ ਥੋੜੀ ਜਿਹੀ ਇਹ, ਕੱਦ ਵਾਲੀ ਆ, ਲੇਵੇ ਵਾਲੀ ਆ। ਦੁੱਧ ਇਸ ਟਾਈਮ ਤੇ 12 ਲੀਟਰ ਦੇ ਥੱਲੇ ਤਿਆਰ ਆ ਜੀ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਸੰਪਰਕ ਕਰ ਲਿਓ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 8847518965। ਸੋਹਣੀ ਝੋਟੀ ਆ, ਕੱਦ ਵਾਲੀ, ਥਣ ਲੇਵੇ ਦੀ ਬਹੁਤ ਸਾਫ਼ ਹੈ ਜੀ।